ਚੁੱਕੇ ਹੈ। ਸੱਤ ਜਗ੍ਹਾ ਦੇ ਉੱਪਰ ਹਮਲਾ ਹੋਇਆ ਹੈ। ਤੁਹਾਨੂੰ ਅਪਡੇਟ ਦਿੰਦੇ ਹੈਗੇ ਆ ਹੁਣੇ ਹੁਣੇ, ਜਿਹੜੀ ਕਿ ਦੇਣੀ ਬਹੁਤ ਜ਼ਰੂਰੀ ਬਣਦੀ ਹੈ। ਬਠਿੰਡਾ ਸ਼ਹਿਰ ਦੇ ਵਿੱਚ ਹਮਲਾ ਹੋ ਚੁੱਕਿਆ ਹੈ, ਤਿੰਨ ਜਗ੍ਹਾ ਤੇ ਬਠਿੰਡਾ ਹਮਲਾ ਹੋਇਆ ਔਰ ਡਰੋਨ ਨਾਲ ਹਮਲਾ ਹੋਇਆ। ਅਪਡੇਟ ਕਰ ਰਹੇ ਹਾਂ ਤੁਹਾਨੂੰ, ਨਾਲ ਨਾਲ ਅਪਡੇਟ ਕਰ ਰਹੇ, ਨਾਲ ਨਾਲ ਦੇਖ ਰਹੇ ਹਾਂ ਆਪਾਂ। ਤੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਪਿਆਰੇ ਹੈਗੇ ਨੇ, ਫਟਾਫਟ ਲਾਈਵ ਨੂੰ ਸ਼ੇਅਰ ਕਰ ਦਿਓ। ਬਹੁਤ ਹੀ ਜ਼ਿਆਦਾ ਸਥਿਤੀ ਖਤਰਨਾਕ ਹੋਈ ਪਈ ਹੈ ਪੰਜਾਬ ਦੀ। ਪੰਜਾਬ ਦੇ ਵਿੱਚ ਸੱਤ ਜਗ੍ਹਾ ਤੇ ਜਿੱਥੇ ਕਿ ਆਰਮੀ ਦੇ ਟਿਕਾਣੇ ਨੇ, ਉੱਥੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਔਰ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੜੀ ਖਤਰਨਾਕ ਸਥਿਤੀ ਹੈ ਪੰਜਾਬ ਦੀ, ਜਿਹੜੀ ਅੱਜ ਦੀ ਰਾਤ ਹੈ ਬੜੀ ਖਤਰਨਾਕ ਹੈ। ਔਰ ਡਰਨ ਦੀ ਜ਼ਰੂਰਤ ਨਹੀਂ, ਸਿਰਫ ਇੱਕ ਦੂਸਰੇ ਨੂੰ ਸੰਭਾਲਣ ਦੀ ਜ਼ਰੂਰਤ ਹੈ ਵੀ ਸਿਰਫ ਇੱਕ ਦੂਸਰੇ ਨੂੰ ਕਿੱਦਾਂ ਸੰਭਾਲਿਆ ਜਾ ਸਕਦਾ ਹੈ। ਫਟਾਫਟ ਲਾਈਟਾਂ ਬੰਦ ਕਰ ਦਿਓ। ਪੰਜਾਬ ਦੇ ਵਿੱਚ ਹਮਲਾ ਹੋ ਚੁੱਕਿਆ ਹੈ। ਦੁਬਾਰਾ ਮੈਂ ਫੇਰ ਅਪਡੇਟ ਦਿੰਦਾ ਹੈਗਾ ਤੁਹਾਨੂੰ। ਧਮਾਕੇ ਦੀ ਆਵਾਜ਼ ਤੋਂ ਬਾਅਦ ਪੂਰੇ ਬਠਿੰਡਾ ਜ਼ਿਲ੍ਹੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ ਹੈਗਾ। ਬਠਿੰਡਾ ਜ਼ਿਲ੍ਹਾ ਦੇ ਵਿੱਚ, ਬਠਿੰਡਾ ਜ਼ਿਲ੍ਹਾ ਦੀ ਖਬਰ ਹੈਗੀ ਹੈ, ਬਠਿੰਡੇ ਜ਼ਿਲ੍ਹੇ ਵਿੱਚ ਧਮਾਕਾ ਹੋ ਚੁੱਕਿਆ। ਲਾਲ ਸਿੰਘ ਬਸਤੀ ਦੇ ਵਿੱਚ ਧਮਾਕਾ ਹੋਇਆ ਹੈਗਾ। ਔਰ ਜਿਹੜੀ ਹੈਗੀ ਹੈ ਆਪਣੀ ਨਵੀਂ ਅਪਡੇਟ ਤੁਹਾਨੂੰ ਹੋਰ ਦੇਣ ਜਾ ਰਹੇ ਹਾਂ ਵੀ ਭਾਰਤ ਵਿੱਚ ਪਾਕਿਸਤਾਨੀ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਉਹ ਨਾਕਾਮ ਹੋ ਚੁੱਕਿਆ ਹੈ ਔਰ ਪੂਰੇ ਇਲਾਕੇ ਵਿੱਚ ਛਾਇਆ ਹਨੇਰਾ, ਪੂਰੇ ਛ ਛਾਉਣਾ ਹੀ ਹੈ ਹਨੇਰਾ ਤਾਂ, ਜਿੰਨੀ ਸਥਿਤੀ ਖਤਰਨਾਕ ਹੈ ਜੀ। ਜਲੰਧਰ ਸਿਟੀ ਦੇ ਕਾਲਜ ਨੇੜੇ ਧਮਾਕਾ ਹੋਇਆ ਹੈਗਾ। ਔਰ ਨਾਲ ਨਾਲ ਤੁਹਾਨੂੰ ਐਸ ਚਾਰ ਸੌ ਨੇ ਅੱਠ ਪਾਕਿਸਤਾਨੀ ਮਿਜ਼ਾਈਲਾਂ ਨੂੰ ਅੱਠ ਪਾਕਿਸਤਾਨੀ ਮਿਜ਼ਾਈਲਾਂ ਨੂੰ ਕੀਤਾ ਤਬਾਹ। ਠੀਕ ਹੈ, ਇਹ ਇਹ ਜਿਹੜਾ ਹੈਗਾ ਰੌਕਟਾਂ ਨੂੰ ਤਬਾਹ ਕਰ ਦਿੱਤਾ ਗਿਆ। ਇੰਡੀਅਨ ਆਰਮੀ ਨੂੰ ਸਲੂਟ ਬਣਦਾ। ਔਰ ਫਟਾਫਟ ਲਾਈਵ ਦੇ ਵਿੱਚ ਆ ਜਾਓ, ਜਿੰਨੇ ਵੀ ਦੋਸਤ ਮਿੱਤਰ ਪਿਆਰੇ ਹੈਗੇ ਨੇ, ਲਾਈਵ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਰਾਤ ਦੇ ਇੱਕ ਵੱਜ ਕੇ ਅਠਾਰਾਂ ਮਿੰਟ ਹੋ ਚੁੱਕੇ ਨੇਗੇ। ਪਹਿਲਾਂ ਮੈਂ ਇਹਦੇ 'ਚ ਥੋੜ੍ਹਾ ਚੈਨਲ ਦੇ ਉੱਪਰ ਲੇਟ ਹੋ ਗਿਆ, ਮੈਂ ਫੇਸਬੁੱਕ 'ਤੇ ਜ਼ਿਆਦਾ ਐਕਟਿਵ ਸੀ। ਅਤੇ ਪਾਕਿਸਤਾਨ ਨੇ ਤਾਂ ਭਾਰਤ ਕੇ ਸਬਸੇ ਬੜਾ ਐਕਸ਼ਨ, ਭਾਰਤ ਨੇ ਪਾਕਿਸਤਾਨ ਦੇ ਖਿਲਾਫ ਬੜਾ ਵੱਡਾ ਐਕਸ਼ਨ ਲਿਆ ਤੇ ਸਰਹੱਦਾਂ 'ਤੇ ਹਾਈ ਅਲਰਟ ਜਾਰੀ ਹੋ ਚੁੱਕਿਆ ਹੈ। ਠੀਕ ਹੈ ਜੀ। ਔਰ ਪਟਿਆਲਾ ਦੇ ਵਿੱਚ ਵੀ ਹੋਇਆ ਬਲੈਕ ਆਊਟ, ਪਟਿਆਲਾ ਦੇ ਵਿੱਚ ਬਲੈਕ ਆਊਟ ਹੋ ਚੁੱਕੇ ਹੈ। ਜੈ ਸ਼ੰਕਰ ਨੇ Italy deputy speaker P M Italy ਦੇ ਵਿਦੇਸ਼ੀ ਮੰਤਰੀ ਨਾਲ ਸਾਂਝੀ ਕੀਤੀ ਗੱਲਬਾਤ। ਚਲੋ, ਇਹ ਗੱਲਬਾਤ ਸਾਂਝੀ ਕੀਤੀ ਗਈ ਹੈ, ਇਹ ਬਾਅਦ ਵਿੱਚ ਦਿੰਦੇ ਹੈਗੇ ਆ ਅਪਡੇਟ, ਜ਼ਰੂਰੀ ਜ਼ਰੂਰੀ ਅਪਡੇਟ ਤੁਹਾਨੂੰ ਦਿੰਦੇ ਰਹਿੰਦੇ ਹੈਗੇ, ਤਾਂ ਜੋ ਤੁਸੀਂ ਨਾਲ ਨਾਲ ਜੁੜੇ ਰਹੋ।
ਇਹ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਠਿੰਡਾ ਦੇ ਵਿੱਚ ਹੁਣੇ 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 ਲੁਧਿਆਣਾ ਤੋਂ ਚੰਡੀਗੜ੍ਹ ਜਿਹੜੇ ਸੱਤ ਜਗ੍ਹਾ ਤੇ ਹਮਲਾ ਹੋਇਆ, Punjab ਦੇ ਸੱਤ ਫੌਜੀ ਟਿਕਾਣਿਆਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਵਿੱਚ ਸ਼ਹਿਰ ਦਾ ਨਾਮ ਹੈਗਾ ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ ਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਜਲੰਧਰ, ਆਦਮਪੁਰ, ਬਠਿੰਡਾ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। Punjab ਦੇ ਸੱਤ ਫੌਜੀ ਟਿਕਾਣਿਆਂ ਦੇ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਵ ਨੂੰ ਸ਼ੇਅਰ ਕਰ ਦਿਓ। ਆਵਾਜ਼ ਸਹੀ ਆ ਰਹੀ ਹੈ ਜ਼ਰੂਰ ਦੱਸਿਓ। ਹੂੰ ਇਹ ਜਿਹੜੀ ਪਿੱਛੇ ਮਜ਼ਾਈਲ ਤੁਸੀਂ ਦੇਖ ਰਹੇ ਹੋ, ਪਿੱਛੇ ਮਜ਼ਾਈਲ ਦੇਖ ਰਹੇ ਹੋ, ਇਸ ਇਹ ਮਜ਼ਾਈਲ ਮਿਲੀ ਹੈਗੀ ਹੈ। ਇਹ ਪਿੱਛੇ ਜਿਹੜੀ ਦੇਖ ਰਹੇ ਹੋ ਤੁਸੀਂ ਮਜ਼ਾਈਲ, ਇਹ ਮਿਲੀ ਹੈਗੀ ਹੈ। ਔਰ ਇਹ ਜਿਹੜੀਆਂ ਫੋਟੋ ਤੁਹਾਨੂੰ ਅਲੱਗ-ਅਲੱਗ ਦਿਖਾਈਆਂ ਜਾ ਰਹੀਆਂ ਨੇਗੀਆਂ। ਲਓ ਜੀ, ਇਹ ਤੁਸੀਂ ਮਜ਼ਾਈਲ ਦੇਖ ਸਕਦੇ ਹੋ। ਇਹ ਮਜ਼ਾਈਲ ਇਹ ਮਿਲੀ ਕਿੱਥੋਂ, ਕਿਵੇਂ ਮਿਲੀ? ਇਹ ਸਵੇਰੇ ਮਿਲੀ ਹੈਗੀ ਹੈ, ਦੁਪਹਿਰੇ, ਪਰ ਜਿਹੜੀ ਹੁਣ ਅਪਡੇਟ ਦੇ ਰਹੇ ਹੁਣ ਵਾਲੀ ਮਜ਼ਾਈਲ ਨਹੀਂ, ਪਹਿਲਾਂ ਵਾਲੀ ਮਜ਼ਾਈਲ ਹੈਗੀ ਹੈ। ਔਰ ਦੁਬਾਰਾ ਫਿਰ ਦੱਸ ਦੇਵਾਂ, Punjab ਦੇ ਸੱਤ ਫੌਜੀ ਟਿਕਾਣਿਆਂ ਦੇ ਉੱਪਰ ਹੋ ਚੁੱਕਿਆ ਹਮਲਾ। ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਆਦਮਪੁਰ, ਬਠਿੰਡਾ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹੈ। ਐਸ ਚਾਰ ਸੌ ਨਾਲ ਪਲਟਵਾਰ ਕੀਤਾ ਗਿਆ ਹੈਗਾ, ਉਹਦਾ ਜਵਾਬ ਬਹੁਤ ਅੱਛਾ, ਇੰਡੀਅਨ ਆਰਮੀ ਵੱਲੋਂ ਬਹੁਤ ਅੱਛੀ ਕੋਸ਼ਿਸ਼, ਤੇ ਕਿਤੇ ਨਾ ਕਿਤੇ ਸਾਨੂੰ ਇੰਡੀਅਨ ਆਰਮੀ ਨੇ ਬਚਾ ਲਿਆ। ਡਰੋਨ ਦੇ ਰਾਹੀਂ ਜਿੰਨੇ ਵੀ ਹਮਲੇ ਕੀਤੇ ਗਏ ਸੀਗੇ, ਹਵਾ ਦੇ ਵਿੱਚ ਹੀ ਤਹਿਸ ਨਹਿਸ ਕਰ ਦਿੱਤੇ ਉਹਨਾਂ ਦੇ ਜਿਹੜੇ ਸੁਪਨੇ ਸੀ। ਭਾਰਤ ਨੇ ਪਹਿਲਗਾਮ ਹਮਲੇ ਦਾ ਲਿਆ ਬਦਲਾ। ਭਾਰਤ ਨੇ ਪਾਕਿਸਤਾਨ ਤੇ ਕੀਤਾ ਹਵਾਈ ਹਮਲਾ, ਨੌ ਅੱਤਵਾਦੀ ਟਿਕਾਣੇ ਤਬਾਹ ਕਰ ਦਿੱਤੇ ਗਏ। ਲਾਹੌਰ ਏਅਰਪੋਰਟ ਨੇੜੇ ਲਗਾਤਾਰ ਤਿੰਨ ਧਮਾਕੇ, ਇਲਾਕੇ ਦੇ ਵਿੱਚ ਮੱਚੀ ਹਫੜਾ ਦਫੜੀ। ਗੁਜਰਾਤ ਬਾਰਡਰ ਨੇ ਦਸਵੀਂ ਦਾ ਨਤੀਜਾ ਐਲਾਨਿਆ। ਰੋਹਿਤ ਸ਼ਰਮਾ ਟੈਸਟ ਕ੍ਰਿਕਟ ਤੋਂ ਲਿਆ ਸੰਨਿਆਸ। ਰੋਹਿਤ ਸ਼ਰਮਾ ਨੇ ਟੈਸਟ ਕ੍ਰਿਕਟ ਤੋਂ ਲਿਆ ਸੰਨਿਆਸ। ਲਾਹੌਰ ਏਅਰਪੋਰਟ ਦੇ ਨੇੜੇ ਹੋਇਆ ਧਮਾਕਾ। ਭਾਰਤ ਨੇ ਪਾਕਿਸਤਾਨੀ ਦੀ ਹਵਾਈ ਭਾਰਤ ਨੇ ਪਾਕਿਸਤਾਨ ਦੀ ਹਵਾਈ ਰੱਖਿਆ ਪ੍ਰਣਾਲੀ ਨੂੰ ਕੀਤਾ ਤਬਾਹ। ਬਹੁਤ ਅੱਛੀ ਗੱਲ ਹੈ, ਪਰ ਕਿਤੇ ਨਾ ਕਿਤੇ ਜਾਨੀ ਨੁਕਸਾਨ ਇੱਧਰ ਵੀ ਨਾ ਹੋਵੇ, ਉੱਧਰ ਵੀ ਨਾ ਹੋਵੇ। ਦੁਬਾਰਾ ਫੇਰ ਕਹਿਣਾ ਚਾਹੁੰਦਾ, ਜਾਨੀ ਨੁਕਸਾਨ ਇੱਧਰ ਵੀ ਨਾ ਹੋਵੇ, ਉੱਧਰ ਵੀ ਨਾ ਹੋਵੇ। ਜਿਹੜਾ ਵੀ ਕੁਝ ਹੋ ਰਿਹਾ ਹੈ, ਇਹ ਠੀਕ ਨਹੀਂ ਹੋ ਰਿਹਾ, ਲੜਾਈ ਜੰਗ।
ਬਹੁਤ ਹੀ ਮੰਦਭਾਗੀ ਖਬਰ ਹੈਗੀ ਇਹ, ਕਿਤੇ ਨਾ ਕਿਤੇ ਦਿਲ ਨੂੰ ਦਹਿਲਾਉਣ ਵਾਲੀਆਂ ਖਬਰਾਂ ਨੇ ਇਹ। ਪਾਕਿਸਤਾਨ 'ਚ ਬੱਦਲ, ਪੰਜਾਬ ਵਿੱਚ ਵੀ ਬੱਦਲ ਆ ਸਕਦੇ ਹਨ। ਚਲੋ ਚੰਗੀ ਗੱਲ ਹੈ, ਘਬਰਾਉਣ ਦੀ ਲੋੜ ਨਹੀਂ। ਗੁੱਡ ਨਾਈਟ ਕਹਿੰਦੇ, ਪਰ ਅਸੀਂ ਗੁੱਡ ਨਾਈਟ ਨਹੀਂ ਕਰ ਸਕਦੇ। ਤੁਸੀਂ ਕਿਰਪਾ ਕਰਕੇ ਸਾਰੀਆਂ ਆਪਣੀਆਂ ਲਾਈਟਾਂ ਬੰਦ ਕਰ ਦੇਵੋ। ਕਿਰਪਾ ਕਰਕੇ ਸਾਰੀਆਂ ਆਪਣੀਆਂ ਲਾਈਟਾਂ ਬੰਦ ਕਰੋ। ਇੱਕ ਘਰ ਦੀ ਜਗਦੀ ਲਾਈਟ ਵੀਹ ਘਰਾਂ ਨੂੰ ਤਬਾਹ ਕਰਾ ਸਕਦੀ ਹੈ। ਜੰਗ ਵਿਚਾਲੇ ਬਲੋਚ ਆਰਮੀ ਨੇ ਉਡਾਇਆ ਪਾਕਿਸਤਾਨ ਚੌਂਕੀਆਂ, ਕਰ ਦਿੱਤਾ ਵੱਡਾ ਹਮਲਾ। ਪੰਜਾਬ ਦੀਆਂ ਖਬਰਾਂ ਚੱਲੀਆਂ ਨੇ, ਘਬਰਾਉਣ ਦੀ ਲੋੜ ਨਹੀਂ, ਆਪਣੇ ਘਰਾਂ ਵਿੱਚ ਲਾਈਟਾਂ ਬੰਦ ਰੱਖੋ। ਭਾਰਤ ਫੌਜ ਕਰ ਰਹੀ ਹੈ ਆਪਣਾ ਕੰਮ। ਸਹੀ ਹੈ, ਕਹਿੰਦੇ ਭਾਰਤੀ ਫੌਜ ਕੰਮ ਕਰ ਰਹੀ ਹੈ ਆਪਣਾ, ਤੇ ਜੇ ਫੌਜ ਕੰਮ ਕਰ ਰਹੀ ਹੈ ਆਪਣਾ ਤਾਂ ਜੇ ਇਹੀ ਕੰਮ ਪਹਿਲਾਂ ਕੀਤਾ ਹੁੰਦਾ ਤਾਂ ਇਹ ਨੌਬਤ ਨਹੀਂ ਆਉਣੀ ਸੀ। ਲਾਈਵ ਸਕੂਲ ਕਾਲਜ ਬੰਦ ਰਹਿਣਗੇ, ਤਿੰਨ ਦਿਨ ਸਕੂਲ ਕਾਲਜ ਬੰਦ ਰਹਿਣਗੇ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਉੱਥੇ ਵੀ ਹਮਲਾ ਕਰ ਸਕਦੇ ਨੇ। ਸਥਿਤੀ ਖਤਰਨਾਕ ਹੈ। ਕਿਰਪਾ ਕਰਕੇ ਸਾਰੇ ਆਪਣੀਆਂ ਲਾਈਟਾਂ ਬੰਦ ਰੱਖੋ, ਕਿਸੇ ਵੀ ਘਰ ਦੀ ਲਾਈਟ ਜਗਦੀ ਨਾ ਹੋਵੇ। ਔਰ ਪਾਕਿਸਤਾਨ ਕਾ ਹਾਰ ਨੇ ਕੀਆ ਨਾਕਾਮ ਹਰ ਹਮਲਾ ਕੀਆ। ਬਠਿੰਡਾ ਵਿੱਚ ਧਮਾਕੇ ਦੀ ਖਬਰ। ਲਾਈਵ 'ਚ ਜ਼ਰੂਰ ਜੁੜਿਆ ਕਰੋ, ਕੋਸ਼ਿਸ਼ ਕਰਿਆ ਕਰੋ ਲਾਈਵ ਦੇ ਵਿੱਚ ਜੁੜਨ ਦੀ। ਸਾਰਿਆਂ ਨੂੰ ਇਹ ਮੈਨੂੰ ਬੜਾ ਵਧੀਆ ਲੱਗਿਆ ਵੀ ਪੰਜਾਬ ਨੂੰ ਜੰਗ ਦਾ ਅਖਾੜਾ ਨਾ ਬਣਾਓ। ਸਹੀ ਹੈ।